ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤੇ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹੈਗੇ ਆ ਕਿ ਘਰ ਦਾ ਮੀਟਰ ਜੇਕਰ ਤੁਹਾਡੇ ਡੈਡੀ ਦੇ ਨਾਮ ਤੇ ਜਾਂ ਫਿਰ ਤੁਹਾਡੇ ਪਿਤਾ ਦੇ ਨਾਮ ਤੇ, ਮੰਨ ਲਓ ਕਿ ਤੁਹਾਡੇ ਦਾਦਾ ਜੀ ਦੇ ਨਾਮ ਤੇ ਜਾਂ ਫਿਰ ਤੁਹਾਡੇ ਪੜਦਾਦੇ ਜੀ ਦੇ ਨਾਮ ਤੇ ਚੱਲ ਰਿਹਾ ਤੇ ਜੇਕਰ ਤੁਸੀਂ ਉਸ ਨੂੰ ਆਪਣੇ ਨਾਮ ਤੇ ਕਰਵਾਉਣ ਦੀ ਸੋਚ ਰਹੇ ਹੋ ਜਾਂ ਫਿਰ ਤੁਸੀਂ ਆਪਣੇ ਨਾਮ ਤੇ ਅਜੇ ਤੱਕ ਨਹੀਂ ਕਰਵਾਇਆ, ਮਤਲਬ ਕਿ ਤੁਸੀਂ ਕਰਾਉਣਾ ਚਾਹੁੰਦੇ ਹੋ, ਸੋ ਤੁਹਾਡੇ ਲਈ ਇਹ ਵੀਡੀਓ ਹੈ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖ ਲੈਣਾ, ਕਿਉਂਕਿ ਜੋ ਇਨਫੋਰਮੇਸ਼ਨ ਇਸ ਵੀਡੀਓ ਵਿੱਚ ਤੁਹਾਨੂੰ ਮਿਲੇਗੀ, ਤੁਸੀਂ ਆਪਣੇ ਨਾਮ ਤੇ ਜਿਹੜਾ ਘਰ ਦਾ ਮੀਟਰ ਹੈ ਉਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕਰਵਾ ਸਕਦੇ ਹੋ ਤੇ ਕਿੰਨਾ ਖਰਚਾ ਆਵੇਗਾ ਉਹ ਵੀ ਤੁਹਾਨੂੰ ਮੈਂ ਇਸ ਵੀਡੀਓ ਵਿੱਚ ਹੀ ਦੱਸਾਂਗਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ PSPCL ਸੰਬੰਧੀ ਪੰਜਾਬੀ ਖਬਰਾਂ ਦੀ ਅਪਡੇਟ ਜਿਹੜੀ ਆ ਇਸ ਚੈਨਲ ਤੇ ਮਿਲਦੀ ਰਹੇ, ਕਿਉਂਕਿ ਅਸੀਂ ਇਸ ਚੈਨਲ ਤੇ ਅਕਸਰ ਹੀ ਉਹ ਵੀਡੀਓ ਅਪਲੋਡ ਕਰਦੇ ਹਾਂ ਜੋ ਹਰੇਕ ਬੰਦੇ ਦੀ ਲਾਈਫ ਦੇ ਵਿੱਚ ਕਿਸੇ ਨਾ ਕਿਸੇ ਦਿਨ ਕੰਮ ਜ਼ਰੂਰ ਆਉਣਗੀਆਂ। ਤੁਹਾਡੇ ਬੱਚਿਆਂ ਦੀ ਲਾਈਫ ਵਿੱਚ ਕੰਮ ਆਉਣਗੀਆਂ, ਤੁਹਾਡੀ ਲਾਈਫ ਵਿੱਚ ਕੰਮ ਆਉਣਗੀਆਂ, ਤੁਹਾਡੇ ਕਿਸੇ ਕਰੀਬੀ ਦੋਸਤ, ਰਿਸ਼ਤੇਦਾਰ ਦੇ ਵੀ ਕੰਮ ਆ ਸਕਦੀਆਂ ਨੇ। ਸੋ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ। ਦੋਸਤੋ, ਦੇਖੋ ਕਿ ਘਰਾਂ ਦੇ ਕੰਮਾਂ ਕਾਰਾਂ ਵਿੱਚ ਅਸੀਂ ਇੰਨੇ ਕੁ ਜ਼ਿਆਦਾ ਬਿਜ਼ੀ ਹੋ ਗਏ ਹਾਂ ਤੇ ਅਸੀਂ ਉਹਨਾਂ ਕੰਮਾਂ ਵੱਲ ਧਿਆਨ ਨਹੀਂ ਦੇ ਪਾਉਂਦੇ ਤੇ ਬਾਅਦ ਵਿੱਚ ਸਾਨੂੰ ਜਦੋਂ ਜੁਰਮਾਨੇ ਪੈ ਜਾਂਦੇ ਨੇ, ਫਿਰ ਅਸੀਂ ਸੋਚਦੇ ਹਾਂ ਕਿ ਕਾਸ਼ ਯਾਰ ਇਹ ਕੰਮ ਪਹਿਲਾਂ ਮੈਂ ਕਰ ਦਿੱਤਾ ਹੁੰਦਾ। ਤੇ ਹੁਣ ਇਸ ਟਾਈਮ ਜੁਰਮਾਨੇ ਜਿਹੜੇ ਲੋਕਾਂ ਨੂੰ ਪੈ ਵੀ ਰਹੇ ਨੇ, ਕਿਉਂਕਿ ਜਿਹੜੇ ਵਿਅਕਤੀਆਂ ਨੇ ਕੁਝ ਗਲਤੀਆਂ ਕੀਤੀਆਂ ਨੇ ਉਹਨਾਂ ਨੂੰ ਜੁਰਮਾਨੇ ਜਿਹੜੇ ਭੁਗਤਣੇ ਵੀ ਪੈ ਰਹੇ ਨੇ। ਇੱਕ ਤਾਂ ਉਹਨਾਂ ਨੂੰ ਖੱਜਲ ਖੁਆਰੀ ਜਿਹੜੀ ਆ ਉਹ ਵੀ ਦੇਖਣ ਨੂੰ ਮਿਲ ਰਹੀ ਆ। ਸੋ ਦੇਖੋ, ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਜੇਕਰ ਤੁਹਾਡਾ ਮੀਟਰ ਜਿਹੜਾ ਆ ਤੁਹਾਡੇ ਦਾਦੇ ਦੇ ਨਾਮ ਤੇ ਚੱਲ ਰਿਹਾ ਸੀ, ਠੀਕ ਹੈ ਜੀ, ਦਾਦਾ ਜੀ ਤੁਹਾਡੇ ਐਕਸਪਾਇਰ ਹੋ ਚੁੱਕੇ ਨੇ। ਬਹੁਤ ਸਾਰੇ ਇੱਦਾਂ ਦੇ ਕੇਸਿਸ ਨੇ, ਇੱਦਾਂ ਦੇ SMS ਕੀਤੇ ਨੇ ਕਿ ਸਾਡੇ ਦਾਦੇ ਦੇ ਨਾਮ ਤੇ ਮੀਟਰ ਚੱਲ ਰਿਹਾ ਸੀ, ਅਸੀਂ ਉਸ ਨੂੰ ਹੁਣ ਕਿਵੇਂ ਆਪਣੇ ਨਾਮ ਤੇ ਕਰਵਾ ਸਕਦੇ ਹਾਂ। ਸੋ ਉਹਦੇ ਵਿੱਚ ਦੋਸਤੋ ਦੇਖੋ ਕਿ ਕਈਆਂ ਨੇ ਇਹ ਵੀ ਕੀਤਾ ਕਿ ਕਈਆਂ ਨੇ ਕਿਹਾ ਕਿ ਸਾਡੇ ਦਾਦੇ ਦਾ ਡੈਥ ਸਰਟੀਫਿਕੇਟ ਵੀ ਸਾਡੇ ਕੋਲ ਨਹੀਂ ਹੈ, ਸੋ ਕੀ ਕਾਰਨ ਮਤਲਬ ਕਿ ਦੱਸੋ। ਬਾਕੀ ਇਹ ਆ ਕਿ ਸਾਡੇ ਦਾਦਾ ਜੀ ਸੀ ਜਿਹੜੇ, ਉਹਨਾਂ ਦੇ ਅੱਗੋਂ ਦੋ ਬੇਟੇ ਸੀ ਤੇ ਉਹ ਜਿਹੜੇ ਸੀ, ਉਹ ਜਿਹੜਾ ਦੂਸਰਾ ਬੇਟਾ ਸੀ ਉਹ ਵੱਖਰਾ ਹੋ ਗਿਆ, ਜਿਹੜਾ ਸਾਡੇ ਪਿਤਾ ਜੀ ਆ ਉਹ ਵੱਖਰੇ ਘਰ ਵਿੱਚ ਰਹਿ ਨੇ ਸਾਡੇ ਨਾਲ। ਸੋ ਇੱਦਾਂ ਦੇ ਕੇਸਿਸ ਵੀ ਜਿਹੜੇ ਦੇਖਣ ਨੂੰ ਮਿਲ ਰਹੇ ਨੇ। ਸੋ ਦੋਸਤੋ, ਇਹਦੇ ਵਿੱਚ ਦੇਖੋ ਕਿ ਜਦੋਂ ਮੰਨ ਲਓ ਕਿ ਡੈਥ ਕੇਸ ਹੈਗਾ ਤਾਂ ਤੁਸੀਂ ਉਹਦੇ ਵਿੱਚ ਡੈਥ ਸਰਟੀਫਿਕੇਟ ਤਾਂ ਨਾਲ ਲਗਾਉਣਾ ਹੀ ਲਗਾਉਣਾ ਹੁੰਦਾ, ਪਰ ਜੇਕਰ ਤੁਹਾਡੇ ਕੋਲ ਡੈਥ ਸਰਟੀਫਿਕੇਟ ਨਹੀਂ ਹੈਗਾ ਤਾਂ ਫਿਰ ਤੁਹਾਨੂੰ ਇੱਕ ਨੋਟਰੀ ਦਫ਼ਤਰ ਕੋਲੋਂ ਐਫੀਡੇਵਿਟ ਜਿਹੜਾ ਬਣਵਾਉਣਾ ਪੈਂਦਾ, ਸਵੈ ਘੋਸ਼ਣਾ ਪੱਤਰ ਬਣਵਾਉਣਾ ਪੈਂਦਾ, ਜਿਹਦੇ ਵਿੱਚ ਤੁਹਾਡੇ ਪਿਤਾ ਜੀ ਦਾ ਆਧਾਰ ਕਾਰਡ ਜਿਹੜਾ ਆ ਲੱਗਦਾ। ਜੇਕਰ ਤੁਸੀਂ ਮੀਟਰ ਆਪਣੇ ਨਾਮ ਤੇ ਕਰਵਾ ਰਹੇ ਹੋ, ਤੁਸੀਂ ਆਪਣੇ ਡੈਡੀ ਦੇ ਨਾਮ ਤੇ ਵੀ ਨਹੀਂ ਲਗਵਾਉਣਾ, ਤੁਸੀਂ ਡਾਇਰੈਕਟ ਆਪਣੇ ਨਾਮ ਤੇ ਲਵਾ ਰਹੇ ਹੋ। ਇੱਕ ਸਵੈ ਘੋਸ਼ਣਾ ਜਿਹੜਾ ਡੈਥ ਸਰਟੀਫਿਕੇਟ ਦਾ ਲੱਗਣਾ, ਇੱਕ ਸਵੈ ਘੋਸ਼ਣਾ ਪੱਤਰ ਆ ਜਿਹੜਾ ਉਹ ਤੁਹਾਡੇ ਪਿਤਾ ਦੇ ਨਾਮ ਤੇ ਲੱਗਣਾ ਕਿ ਜਿਹੜਾ ਇਹ ਮੀਟਰ ਹੈ ਇਹ ਮੇਰੇ ਪਿਤਾ ਬੇਟੇ ਦੇ ਨਾਮ ਤੇ ਜਿਹੜਾ ਲਗਾਇਆ ਜਾਵੇ। ਇਹ ਮੀਟਰ ਸੀ ਜਿਹੜਾ ਪਹਿਲਾਂ ਉਹ ਸਾਡੇ ਮਤਲਬ ਕਿ ਮੇਰੇ ਪਿਤਾ ਦੇ ਨਾਮ ਤੇ ਸੀ ਤੇ ਹੁਣ ਮੇਰੇ ਅੱਗੋਂ ਪੋਤੇ ਦੇ ਨਾਮ ਤੇ ਲਗਾਇਆ ਜਾਵੇ। ਮਤਲਬ ਕਿ ਜਿਹੜਾ ਦਾਦਾ ਸੀ ਉਹਨੇ ਹੁਣ ਪੋਤੇ ਦੇ ਨਾਮ ਤੇ ਜਿਹੜਾ ਮੀਟਰ ਆ ਟਰਾਂਸਫਰ ਕਰ ਦੇਣਾ ਹੈਗਾ। ਪਰ ਉਹਦੇ ਵਿੱਚ ਐਫੀਡੇਵਿਟ ਜਿਹੜਾ ਲਗਾਉਣਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਐਫੀਡੇਵਿਟ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਈ ਸਟੈਂਪ ਜਿਹੜੀ ਆ ਉਹ ਲੱਗੇਗੀ। ਈ ਸਟੈਂਪ ਲਗਾਉਣ ਤੋਂ ਬਾਅਦ ਤੁਹਾਨੂੰ ਜਿਹੜਾ ਐਫੀਡੇਵਿਟ ਮਿਲਣਾ ਹੈਗਾ, ਉਸ ਨੂੰ ਤੁਸੀਂ ਲੈ ਕੇ ਆਪਣੇ ਪਿੰਡ ਆ ਜਾਣਾ ਹੈਗਾ। ਪਿੰਡ ਤੋਂ ਤੁਸੀਂ ਸਰਪੰਚ ਦੇ ਸਾਈਨ ਜਿਹੜੇ ਆ ਉਹ ਕਰਵਾਉਣੇ ਹੈਗੇ ਨੇ। ਕਰਵਾਉਣ ਤੋਂ ਬਾਅਦ ਤੁਸੀਂ ਚਲੇ ਜਾਣਾ ਹੈਗਾ ਲਾਈਨਮੈਨ ਕੋਲ, ਲਾਈਨਮੈਨ ਨੇ ਸਾਈਨ ਕਰਨੇ ਆ। ਉਸ ਤੋਂ ਬਾਅਦ ਲਾਈਨਮੈਨ ਤੁਹਾਡੇ ਘਰ ਆਉਂਦਾ। ਜਦੋਂ ਉਹਨੇ ਤੁਹਾਡੇ ਘਰ ਆਉਣਾ ਹੈਗਾ, ਘਰ ਆਉਣ ਤੋਂ ਬਾਅਦ ਉਹਨੇ ਤੁਹਾਡੀ ਜਿਹੜੀ ਵੈਰੀਫਿਕੇਸ਼ਨ ਹੈਗੀ ਆ ਉਹ ਕਰਨੀ ਹੈ ਕਿ ਹਾਂ ਵੀ ਮੀਟਰ ਜਿਹੜਾ ਆ ਟਰਾਂਸਫਰ ਹੋ ਰਿਹਾ, ਸੱਚਮੁੱਚ ਉਸੇ ਹੀ ਘਰ ਵਿੱਚ ਲੱਗਾ ਹੋਇਆ। ਉਹਨੇ ਵੈਰੀਫਿਕੇਸ਼ਨ ਕਰਕੇ ਲਾਈਨਮੈਨ ਨੇ ਤੁਹਾਨੂੰ ਭੇਜ ਦੇਣਾ ਹੈਗਾ ਜੇਈ ਕੋਲ। ਤੁਸੀਂ ਜੇਈ ਕੋਲ ਜਾਣਾ, ਉੱਥੋਂ ਸਾਈਨ ਉਹਨੇ ਕਰਨੇ ਨੇ। ਉਸ ਤੋਂ ਬਾਅਦ ਤੁਸੀਂ ਚਲੇ ਜਾਣਾ ਹੈਗਾ ਸੁਵਿਧਾ ਕੇਂਦਰ। ਸੁਵਿਧਾ ਕੇਂਦਰ ਜਾ ਕੇ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਵਾ ਦੇਣੀ ਹੈ। 1000 ਤੋਂ ਲੈ ਕੇ 1200 ਰੁਪਏ ਤੁਹਾਡੀ ਫੀਸ ਲੱਗਣੀ ਹੈਗੀ ਆ ਤੇ ਇੱਕ ਤੁਹਾਨੂੰ ਆਪਣਾ ਵਿਟਨੈਸ, ਮਤਲਬ ਕਿ ਗਵਾਹ ਨਾਲ ਲੈ ਕੇ ਜਾਣਾ ਜ਼ਰੂਰੀ ਹੁੰਦਾ। ਜੇਕਰ ਤੁਸੀਂ ਗਵਾਹ ਨਹੀਂ ਖੜਦੇ ਤਾਂ ਫਿਰ ਤੁਹਾਡਾ ਮੀਟਰ ਤੁਹਾਡੇ ਨਾਮ ਤੇ ਟਰਾਂਸਫਰ ਨਹੀਂ ਕੀਤਾ ਜਾ ਸਕਦਾ। ਬਾਕੀ ਹਾਂ, ਜੇਕਰ ਜਿਸ ਜਗ੍ਹਾ ਤੇ ਮੀਟਰ ਲੱਗ ਰਿਹਾ ਹੈਗਾ, ਜੇਕਰ ਉਹ ਸਾਂਝਾ ਖਾਤਾ ਹੈਗਾ, ਤਾਂ ਮੰਨ ਲਓ ਕਿ ਕਿਸੇ ਦੀ ਬੇਟੀ ਹੁੰਦੀ ਆ ਜਾਂ ਕਿਸੇ ਦਾ ਅੱਗੋਂ ਇੱਕ ਹੋਰ ਬੇਟਾ ਹੁੰਦਾ, ਸੋ ਉਹਦੇ ਵਿੱਚ ਕੀ ਆ ਕਿ ਤੁਹਾਨੂੰ ਉਹਨਾਂ ਦੋਨਾਂ ਕੋਲ ਦੀ ਵੀ ਸਵੈ ਘੋਸ਼ਣਾ ਜਿਹੜੀ ਆ ਲਗਾਉਣੀ ਹੁੰਦੀ ਆ ਕਿ ਜਿਹੜਾ ਇਹ ਸਾਡਾ ਭਰਾ ਆ, ਇਹਦੇ ਨਾਮ ਤੇ ਮੀਟਰ ਜਿਹੜਾ ਲਗਾਇਆ ਜਾਵੇ, ਸਾਨੂੰ ਇਹਦੇ ਵਿੱਚ ਕੋਈ ਵੀ ਜ਼ਿਆਦਾ ਇਤਰਾਜ਼ ਨਹੀਂ ਹੈਗਾ। ਮਤਲਬ ਕਿ ਇੱਕ NOC ਵਾਲਾ ਫਾਰਮ ਵੀ ਜਿਹੜਾ ਲਗਾਉਣਾ ਨਾਲ ਲਾਜ਼ਮੀ ਹੁੰਦਾ। ਇਹ ਸਾਰੇ ਡਾਕੂਮੈਂਟ ਤੁਸੀਂ ਲੈ ਕੇ ਸੁਵਿਧਾ ਕੇਂਦਰ ਚੱਲ ਜਾਣਾ, ਲਾਈਵ ਫੋਟੋ ਹੋਣੀ ਆ, ਸਾਰਾ ਕੰਮ ਹੋ ਜਾਣਾ ਹੈਗਾ। ਤੇ ਖਰਚਾ ਤੁਹਾਨੂੰ ਮੈਂ ਦੱਸ ਚੁੱਕਾ, 1000 ਤੋਂ 1200 ਰੁਪਏ ਆਉਣਾ ਤੇ ਤੁਹਾਡਾ ਮੀਟਰ ਜਿਹੜਾ ਤੁਹਾਡੇ ਨਾਮ ਤੇ ਇੱਕ ਮਹੀਨੇ ਵਿੱਚ ਵਿੱਚ ਜਿਹੜਾ ਟਰਾਂਸਫਰ ਆ ਉਹ ਹੋ ਜਾਂਦਾ। ਸੋ ਇਹ ਸੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਾਂਗੇ ਇੱਕ ਹੋਰ ਵੀਡੀਓ ਵਿੱਚ। ਧੰਨਵਾਦ। ਹੈਲੋ।